ਘੋਲੀਏ ਦੇ ਵਿੱਚ ਦਰਸ਼ਕਾਂ ਦੇ ਦਿਲ ਜਿੱਤੇ ਐ। ਐਨ ਸਿਰੇ ਦਾ ਪ੍ਰਦਰਸ਼ਨ ਇਹਨਾਂ ਗੱਭਰੂਆਂ ਨੇ ਕੀਤਾ ਹੈ। ਜਦ ਰਹਿੰਦੇ ਖਿਡਾਰੀ ਗਰਾਊਂਡ 'ਚ ਆਉਣਗੇ, ਕੱਲੇ ਕੱਲੇ ਖਿਡਾਰੀ ਦਾ ਜ਼ਿਕਰ ਕਰਾਂਗੇ ਕਿ ਜਿਹੜਾ ਮੁੰਡਾ ਹੁਣ ਗਰਾਊਂਡ ਦੇ ਵਿੱਚ ਆਇਆ, ਸ਼ਰਨਾ ਡੱਗੋ ਰਮਾਣੇ ਵਾਲਾ, ਇਹ ਕੱਲ੍ਹ ਦੇ ਮੇਲੇ ਦਾ ਬੁਲਟ ਦਾ ਜੇਤੂ। ਇੱਕ ਵਾਰੀ ਤਾੜੀਆਂ ਮਾਰ ਦਿਓ ਉਸ ਗੱਭਰੂ ਦੇ ਲਈ ਜ਼ੋਰਦਾਰ। ਡੱਗੋ ਵਾਲਾ ਸ਼ਰਨਾ ਆ ਗਿਆ। ਕੱਲ੍ਹ ਕਹਿੰਦੇ ਅੱਠ ਟੱਚ, ਤਿੰਨ ਜੱਫੇ ਲਾ ਕੇ ਘੋਲੀਏ ਦੇ ਮੇਲੇ ਦਾ ਕਹਿੰਦੇ ਬੈਸਟ ਬਣਿਆ। ਨਾਲ ਮਾਰੀ ਵਾਲਾ ਸਿਕੰਦਰ ਆ ਗਿਆ। ਤੇ ਜਿਹੜਾ ਗੱਭਰੂ ਹੁਣ ਗਰਾਊਂਡ 'ਚ ਆਇਆ, ਇਹ ਕਪਤਾਨ ਦਾ ਵੀਰ ਹੈ, ਇਹ ਕੱਲ੍ਹ ਦੇ ਮੇਲੇ ਦਾ ਕਹਿੰਦੇ ਬੈਸਟ ਰੇਡਰ ਹੈ। ਦੋਨੇ ਗੱਭਰੂ ਬੁਲਟਾਂ ਦੇ ਜੇਤੂ ਨੇ। ਰਹਿੰਦੇ ਖਿਡਾਰੀਆਂ ਨੂੰ ਬੇਨਤੀ ਕਰਦੇ ਆ, ਰਵੀ ਦਰਬਾਰ ਮਾਰ ਦੇ ਆਵਾਜ਼ ਵੀ ਖਿਡਾਰੀ ਗਰਾਊਂਡ ਦੇ ਵਿੱਚ ਆ ਜਾਣ। ਇਹਦੀ ਖੇਡ ਨੂੰ ਪਿਆਰ ਕਰਦੇ ਆ, ਇੱਕ ਵਾਰੀ ਤਾੜੀਆਂ ਮਾਰੋ ਉਸ ਗੱਭਰੂ ਦੇ ਲਈ।
ਤਾੜੀਆਂ ਵੱਜੀਆਂ, ਘਾਂਗੇ ਵਾਲਾ ਗਰਾਊਂਡ ਦੇ ਵਿੱਚ ਆਇਆ ਹੈ ਤੇ ਐਨ ਤਾੜੀਆਂ ਜ਼ੋਰਦਾਰ ਵੱਜੀਆਂ ਹੈ, ਪਰ ਇਸ ਸਮੇਂ ਵੇਖਾਂਗੇ।
ਆਪਣਾ ਰਵੀ ਇੱਧਰ ਆ ਜਾ, ਗਰਾਊਂਡ 'ਤੇ ਆ ਜਾ ਮੇਰੇ ਵੀਰ।
ਕੈਨੇਡਾ ਦੇ
ਬਾਈ, ਪਿੰਦੇ ਬਾਈ, 2 ਸਕਿੰਟ ਮੈਚ ਸ਼ੁਰੂ ਨਾ ਕਰਿਓ। ਇਸ ਨੌਜਵਾਨ ਨੂੰ ਸਾਰੇ ਹੀ ਜਾਣਦੇ ਆ। ਮੈਂ ਇੱਕ ਗੱਲ ਦੱਸਣੀ ਹੈ, ਦੇਖੋ, ਰਵੀ ਅੱਜ ਦੇ ਟਾਈਮ ਦਾ ਬਹੁਤ ਵੱਡਾ ਸਟਾਰ ਬਣ ਗਿਆ ਹੈ। ਕੈਨੇਡਾ ਦੇ ਵਿੱਚ ਇੱਕ ਟੋਰਾਂਟੋ ਕੱਪ ਹੁੰਦਾ ਹੈ, ਜਿੱਥੇ ਖੇਡਣਾ ਖਿਡਾਰੀ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦੇ ਵੀ ਮੈਂ ਟੋਰਾਂਟੋ ਕੱਪ ਤੇ ਖੇਡਿਆ ਹੈ। ਰਵੀ ਸਾਹੋਕੇ ਪਿੰਡ ਦੇ ਵਿੱਚ ਉੱਠਿਆ, ਵਜਨੀ ਕਬੱਡੀ ਖੇਡੀ ਹੈ ਤੇ ਕਬੱਡੀ ਖੇਡਦਾ ਖੇਡਦਾ ਕਹਿੰਦੇ ਇਸ ਨੌਜਵਾਨ ਨੇ ਕੈਨੇਡਾ ਵੱਲ ਉਡਾਨ ਭਰੀ ਤੇ ਕੈਨੇਡਾ ਦੇ ਉਸ ਕੱਪ ਦਾ ਬੈਸਟ ਬਣ ਗਿਆ, ਜਿਹੜੇ ਕੱਪ ਨੂੰ ਕਹਿੰਦੇ ਬਾਜੇ ਖਾਨੇ ਦਾ ਹਰਜੀਤ ਬੈਸਟ ਬਣਿਆ, ਜਿਹੜੇ ਕੱਪ ਤੇ ਗਾਜੀ ਦਾ ਕਾਲਾ ਬੈਸਟ ਬਣਿਆ, ਆਪਣੇ ਜ਼ਿਲ੍ਹੇ ਮੋਗੇ ਦਾ ਮਾਣ ਪੂਰੀ ਦੁਨੀਆ ਦੇ ਵਿੱਚ ਵਧਿਆ। ਇੱਕ ਵਾਰੀ ਸਾਹੋ ਵਾਲੇ ਰਵੀ ਲਈ ਸਾਰੇ ਵੀਰ ਜ਼ੋਰਦਾਰ ਤਾੜੀਆਂ ਮਾਰ ਦਿਓ। ਰਵੀ ਸਾਹੋਕੇ ਵਾਲਾ, ਵੱਡਾ ਮੱਲ ਸਾਡੀ ਖੇਡ ਕਬੱਡੀ ਦਾ, ਉਹ ਕਹਿੰਦੇ ਗਰਾਊਂਡ ਦੇ ਵਿੱਚ ਆਇਆ। ਰਵੀ, ਰਵੀ, ਹੋ ਸਕਦਾ ਵੀ ਤੂੰ ਇਹ ਮਹਿਸੂਸ ਨਾ ਕਰਦਾ ਹੋਵੇ ਵੀ ਮੈਂ ਉੱਥੇ ਬੈਸਟ ਬਣ ਗਿਆ, ਪਰ ਇਲਾਕੇ ਦੇ ਲਈ ਇਹ ਬਹੁਤ ਮਾਣ ਵਾਲੀ ਗੱਲ ਹੈ ਵੀ ਇਸ ਇਲਾਕੇ ਦਾ, ਇਹਨਾਂ ਪਿੰਡਾਂ ਦਾ ਮੁੰਡਾ ਕੈਨੇਡਾ ਦੇ ਟੋਰਾਂਟੋ ਕੱਪ ਦਾ ਬੈਸਟ ਬਣਿਆ। ਵੱਡੀ ਮਾਣ ਵਾਲੀ ਗੱਲ ਹੈ। ਰਵੀ ਦਰਬਾਰ ਚੱਕ ਲਾ ਬਾਈ।
ਲਓ, ਇਸ ਸਮੇਂ ਕਹਿੰਦੇ ਨੌਜਵਾਨ, ਇਸ ਸਮੇਂ ਨੱਥੂ ਵਾਲਾ ਗਰਬੀ। ਮੈਨੂੰ ਲੱਗਦਾ ਵੀ ਜੰਮਣ ਤੋਂ ਜ਼ਿਲ੍ਹਾ ਮੋਗਾ ਬਣਿਆ ਸ਼ਾਇਦ ਸੁਖਰਾਜ, ਰਵੀ ਪਹਿਲਾ ਕਬੱਡੀ ਖਿਡਾਰੀ ਹੈ ਜਿਹਨੇ ਮੋਗੇ ਦਾ, ਜਿਹੜਾ ਟੋਰਾਂਟੋ ਦੇ 30ਵੇਂ ਸਾਲ ਦੇ ਕੈਨੇਡਾ ਕੱਪ ਦਾ ਜਿਹੜਾ ਬੈਸਟ ਬਣਿਆ।
ਜਿਹੜੇ ਕੈਮਰੇ ਨੂੰ ਥੋੜ੍ਹਾ ਕਲੀਅਰ ਕਰ ਦਈਏ, ਬਾਦਲ ਸੇਖੇ ਵਾਲਾ ਸਾਹਮਣਾ ਡਿਊਟੀ। ਲਓ, ਚੋਟੀ ਦੇ ਮੱਲ ਗਰਾਊਂਡ ਦੇ ਵਿੱਚ ਆ ਗਏ ਹੈ ਅੱਜ ਦੇ ਮੇਲੇ ਲਈ। ਆਸਟ੍ਰੇਲੀਆ ਤੋਂ ਧੰਨਵਾਦ। ਲਓ, ਕੱਲ੍ਹ ਦੇ ਘੋਲੀਏ ਦੇ ਮੇਲੇ ਦਾ ਮੁੰਡਾ ਕਹਿੰਦੇ ਬੁਲਟ ਦਾ ਜੇਤੂ ਹੈ, ਬਲਕਰਨ ਕਲਿਆਣ ਸੁੱਖੇ ਵਾਲਾ ਹੈ, ਮੁੰਡਾ ਬਠਿੰਡੇ ਵਾਲਾ ਕਬੱਡੀ ਪਾ ਰਿਹਾ ਹੈ। ਚਾਰਾਂ ਦੇ ਵਿੱਚੋਂ ਕੌਣ? ਕੱਲ੍ਹ ਕਹਿੰਦੇ ਨਾਨ ਸਟਾਪ ਹੀ ਰਿਹਾ, ਫਾਈਨਲ ਦੇ ਵਿੱਚ ਸਿੰਗਲ ਜੱਫਾ ਵੀ ਨਹੀਂ ਲਿਆ ਮੁੰਡੇ ਨੇ। ਲਓ ਕਹਿੰਦੇ ਬੱਲੇ ਬੱਲੇ ਕਰਾ ਦਿੱਤੀ ਹੈ। ਅਗਲੀ ਰੇਡ ਲੈ ਵੀ ਦਿਲ ਕਰਦੇ ਗੱਲ।
ਲਓ, ਇਸ ਵੇਲੇ ਕਹਿੰਦੇ ਨੱਥੂ ਵਾਲਾ ਗਰਬੀ ਪਿੰਡ ਹੈ, ਰਾਣੇ ਪਲੰਡ ਦੇ ਲਾਏ ਜੱਫਿਆਂ ਨੂੰ, ਗੁਰਪ੍ਰੀਤ ਮੋਟੇ ਦੀਆਂ ਰੇਡਾਂ ਨੂੰ ਦੁਨੀਆ 'ਚ ਵੀ ਚੇਤੇ ਕਰਦੀ ਹੈ। ਤਰਸੇਮ ਬਰਾੜ ਹੁਣੀਂ ਰਹਿੰਦੇ ਕੈਨੇਡਾ ਵਿੱਚ, ਪਰ ਘਾਂਗੇ ਵਾਲਾ, ਘਾਂਗੇ ਵਾਲਾ ਗੁਰਵਿੰਦਰ, ਆਹ ਦੇਖਾਂਗੇ ਦੁਨੀਆ ਦੇ ਵਿੱਚ ਨਾਮ, ਦੁਨੀਆ ਦੇ ਵਿੱਚ ਸਿੱਕਾ ਚੱਲਦਾ ਹੈ।
ਗੁਰਵਿੰਦਰ ਬਾਈ ਦਾ ਜੱਫਾ ਵਧੀਆ ਲੱਗਾ ਤੇ ਤਾੜੀਆਂ ਜ਼ਰੂਰ ਮਾਰਿਓ। ਦੂਸਰੇ ਪਾਸੇ ਨੀਲਾ ਨੱਥੂ ਵਾਲੇ ਦਾ ਬਹੁਤ ਵਧੀਆ ਮੁਕਾਬਲਾ, ਪਹਿਲਾ ਰਾਊਂਡ ਹੈ। ਇਹ ਨਵੇਂ ਮੁੰਡੇ ਹੈ, ਇਹ ਵੱਡੇ ਸਟਾਰ ਹੈ। ਉਧਰ ਸਾਡਾ ਵੀਰ ਬਿੱਲਾ ਡੇਮਰੂ, ਕਿਰਤੀ ਸਮਾਲਸਰ, ਬੱਬੂ ਡੇਮਰੂ, ਗੱਗੀ ਸਮਾਲਸਰ, ਸਤਨਾਮ ਸਮਾਲਸਰ ਤੇ ਸੋਨੂ ਵੀਰ ਹੁਣੀ ਆਏ ਹੈ, ਉਹਨਾਂ ਦਾ ਵੀ ਧੰਨਵਾਦ ਅੱਜ ਦੇ ਮੇਲੇ ਲਈ। 11,000 ਦਾ ਵੱਡਾ ਰੋਲ ਹੈ ਵੀਰਾਂ ਦਾ। ਤਾਂ ਮਾੜੀ ਵਾਲਾ ਸਿਕੰਦਰ ਕਹਿੰਦੇ ਤਕੜਾ ਨੰਬਰ ਜੋੜ ਗਿਆ ਹੈ।
ਪੁਆਇੰਟ ਕਹਿੰਦੇ ਕਲਿਆਣਾ ਦੀ ਟੀਮ ਦੇ ਹਿੱਸੇ ਜੋੜ ਗਿਆ ਹੈ। ਰੇਡ ਨੀਲਾ ਇਸ ਸਮੇਂ ਨੱਥੂ ਵਾਲਾ ਕਰਮੀ ਵਾਲਾ ਕਬੱਡੀ ਪਾ ਰਿਹਾ ਹੈ। ਉਧਰ ਕਹਿੰਦੇ ਸਾਡੇ ਗੋਲੂ ਸ਼ਰਮੇ ਹੋਣੀਂ ਪੁੱਜੇ ਹੋਏ ਹੈ, ਨਾਲ ਬਿੱਲਾ ਲੰਗਿਆਣਾ ਹੈ, ਰਵੀ ਲੰਗਿਆਣਾ, ਹੈਪੀ ਲੰਗਿਆਣਾ, ਕੇਪੀ ਰਾਜਿਆਣਾ, ਰਮਣਾ ਨਿਗਾਹਾ, ਲਵੀ ਲੰਗਿਆਣਾ, ਹੈਪੀ ਲੰਗਿਆਣਾ ਤੇ ਸਿਕੰਦਰ ਸਮਾਲਸਰ ਹੋਣੀਂ ਪੁੱਜੇ ਹੈ। ਪਰ ਆ ਕਹਿੰਦੇ ਕੱਲ੍ਹ ਦੇ ਆ ਘੋਲੀਏ ਦੇ ਕੱਪ ਦਾ ਬੁਲਟ ਦਾ ਜੇਤੂ ਡੱਬੋ ਵਾਲਾ ਸ਼ਰਨਾ। ਆਓ ਦੇਖਾਂਗੇ ਲਾ ਜੱਫਾ ਇਸ ਸਮੇਂ ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ ਕਿ ਪਾਲਾ ਤੇ ਖੁਸ਼ੀ ਇਕੱਠ ਬਣਾਉਂਦੇ, ਥਾਂ ਨਹੀਂ ਮਿਲਦੀ ਖੜਦੇ ਨੂੰ, ਫਰੀਦਕੋਟ ਦੀ ਸ਼ਾਨ ਆਖਦੇ
ਡੱਬੋ ਵਾਲੇ ਸ਼ਰਨੇ ਨੂੰ। ਆਹ ਮੰਨਿਆ ਪਰਮੰਨਿਆ ਜਾਫੀ ਖੇਡ ਕਬੱਡੀ ਦਾ। 16 ਦਸੰਬਰ ਕਹਿੰਦੇ ਗੁਰਵਿੰਦਰ ਘਾਂਗਾ ਦਾ ਵੀ ਘਾਂਗੇ ਰੌਣਕਾਂ ਲੱਗਣੀਆਂ। 16 ਬਹੁਤ ਕੀਤੀਆਂ ਟੀਮਾਂ ਖੇਡਣਗੀਆਂ। ਲਓ ਸਾਹਮਣੇ ਕਬੱਡੀ ਪੈ ਰਹੀ ਹੈ। ਚਾਰ ਜਾਫੀ ਤਿਆਰ ਬਰ ਤਿਆਰ, ਵੱਜਦੀਆਂ ਪੱਟਾਂ ਤੇ ਥਾਪੀਆਂ। ਅਗਲੇ ਮੈਚ ਦੀਆਂ ਟੀਮਾਂ ਨੂੰ ਬੇਨਤੀ ਹੈ, ਧੱਲੇਕੇ ਤੇ ਛਤਰਪੁਰ, ਘਾਂਗਾ ਤੇ ਸਲਿਆਣੀ, ਉਸ ਤੋਂ ਬਾਅਦ ਬੱਤਰ ਦੀਆਂ ਟੀਮਾਂ, ਉਹ ਸਾਰੀਆਂ ਆਪਣੀ ਤਿਆਰੀ ਕਰਕੇ
ਧੱਲੇਕੇ ਤੇ ਸ਼ਕਰਪੁਰ ਨੂੰ ਮੇਰੀ ਬੇਨਤੀ ਹੈ।
ਧੱਲੇਕੇ ਤੇ ਪਹਿਲਾ ਮੈਚ, ਬੱਤਰ ਦਾ ਪਹਿਲਾ ਮੈਚ, ਲੰਗਿਆਣਾ ਤੇ ਸਮਾਲਸਰ ਬਾਈ, ਦੋਨੇ ਟੀਮਾਂ ਆ ਜਾਓ। ਸੇਖਾ ਤੇ ਸਲੀਣਾ, ਮੈਂ ਵੀ ਦਰਬਾਰ ਕੈਰੀ ਔਨ।
ਧੱਲੇਕੇ ਤੇ ਸ਼ਕਰਪੁਰ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ, ਧੱਲੇਕੇ ਤੇ ਸ਼ਕਰਪੁਰ ਦੀਆਂ ਟੀਮਾਂ ਜਿਹੜੀਆਂ ਜਲਦੀ ਦੇ ਨਾਲ ਖੇਡ ਗਰਾਊਂਡ ਦੇ ਵੱਲ ਆ ਜਾਣਗੀਆਂ। ਔਰ ਘਾਂਗਾ ਤੇ ਸਲਿਹਾਣੀ, ਲਓ ਇਸ ਸਮੇਂ ਕਹਿੰਦੇ ਮਾੜੀ ਵਾਲਾ ਸਿਕੰਦਰ ਕਬੱਡੀ ਪਾ ਰਿਹਾ ਹੈ। ਇਹ ਹੈ ਮਾੜੀ ਵਾਲਾ ਸਿਕੰਦਰ, ਦੁਨੀਆ ਦੇ ਵਿੱਚ ਨਾਮ ਹੈ, ਮਾੜੀ ਦਾ ਮੇਲਾ ਵੀ ਮਸ਼ਹੂਰ ਹੈ, ਪਰ ਉਧਰਲੇ ਪਾਸੇ ਸੇਖ ਦੇ ਨਾਲ ਕਰ ਮੁਕਾਬਲਾ। ਨੌਜਵਾਨ ਕਹਿੰਦੇ ਸਿਕੰਦਰ ਮਾੜੀ ਵਾਲਾ ਇਸ ਸਮੇਂ ਪੁਆਇੰਟ ਜਿਹੜਾ ਹੈ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ ਹੈ। ਅਗਲੀ ਰੇਡ ਪਾਉਣ ਦੇ ਲਈ ਨੌਜਵਾਨ ਗੱਭਰੂ ਕਹਿੰਦੇ ਵਾਧਾ ਹੋਇਆ ਹੈ। 11 ਤੇ 12 ਦਸੰਬਰ ਮੇਲਾ ਸਮਾਲਸਰ ਦਾ ਭੱਜਿਆ ਆ ਰਿਹਾ ਹੈ, ਪਰ ਕਲਿਆਣਾ ਵਾਲਾ ਮਨਦੀਪ ਸਿੰਘ, ਆਹ ਕਲਿਆਣਾ ਵਾਲਾ ਮਨਦੀਪ ਸਿੰਘ ਨਿੱਕੂ ਇਸ ਸਮੇਂ ਕਹਿੰਦੇ ਕੋਸ਼ਿਸ਼ ਕਰਦਾ ਹੋਇਆ, ਪਰ ਅਗਲੀ ਰੇਡ ਆ ਕਪਤਾਨ ਦਾ ਵੀਰ ਹੈ, ਆਹ ਬਲਕਰਨ ਕਲਿਆਣਾ ਵਾਲਾ।
ਬਾਦਲ ਸੇਖੇ ਦਾ ਸਾਡਾ ਵੀਰ ਜ਼ਰੂਰ ਸੰਪਰਕ ਕਰ ਲਵੇ, ਸੇਖੇ ਵਾਲਾ ਬਾਦਲ ਮੇਰੇ ਨਾਲ। ਆਓ ਸਾਹਮਣੇ ਕਬੱਡੀ ਪੈ ਰਹੀ ਹੈ ਕਿ ਰਣ ਜਿੱਤਣ ਲਈ ਸੂਰਮਾ ਹਰ ਦਮ ਰਹੇ ਤਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰ ਗਿਆ ਵਾਰ। ਕਿ ਜੁੱਤੀ ਸੋਟੀ ਬਿਨਾਂ ਤੁਰੀਏ ਨਾ ਰਾਤ ਨੂੰ, ਟਿੱਚਰ ਨਾ ਕਰੀਏ ਮਰਾਸੀ ਜਾਤ ਨੂੰ, ਰਸੋਈਏ ਤੇ ਹਕੀਮ ਨਾਲ ਵੈਰ ਪਾਈਏ ਨਾ, ਗੁਰਦੁਆਰਾ ਮੰਦਰ ਮਸੀਤ ਪਰਦਾ ਹਟਾਈਏ ਨਾ, ਸਭਾ ਵਿੱਚ ਬਹਿ ਕੇ ਟੋਕੀਏ ਨਾ ਗੱਲ ਨੂੰ, ਤੇ ਸੱਜਣਾਂ ਦੇ ਨਾਲ ਠੱਗੀਆਂ ਨਾ ਕੀਜੀਏ, ਤੇ ਕੱਲਰ ਜ਼ਮੀਨ ਨੂੰ ਕਦੇ ਨਾ ਬੀਜੀਏ। ਰੇਡ ਪੈ ਗਈ ਨਾ ਵੀ ਦਰਬਾਰ ਕਰੀ ਗੱਲ।
ਲਓ ਅਗਲੀ ਰੇਡ, ਪਰ ਉਧਰਲੇ ਪਾਸੇ ਇੱਕ ਪਾਸੇ ਤਜਰਬਾ ਏ, ਮੁੰਡੇ ਆਂਦੇ ਸਮੇਂ ਦੇ ਸੁਪਰਸਟਾਰ ਖੇਡਦੇ ਆ। ਆਓ ਮੈਚ ਸਮਾਪਤ ਹੈ ਤੇ ਕਲਿਆਣਾ ਦੀ ਟੀਮ ਜਿਹੜੀ ਹੈ ਉਹ ਜੇਤੂ ਰਹੀ।